ਤੁਸੀਂ ਕਿਹਾ ਭਗਵੰਤ ਮਾਨ ਸਾਹਿਬ ਨੇ 13-0 ਦਾ ਦਾਅਵਾ ਕੀਤਾ ਸੀ, ਤੁਹਾਡੀ ਪਾਰਟੀ ਦੇ 10 ਸੀਟਾਂ ਵੀ 13 ਵਿੱਚੋਂ 10 ਸੀਟਾਂ ਤੇ ਜ਼ਮਾਨਤ ਜ਼ਬਤ ਹੋਈ, ਉਹ ਚੀਜ਼ ਨੂੰ ਕਿਵੇਂ ਦੇਖਦੇ ਹੋ? 2024 ਦੀ ਗੱਲ ਕਰਦੇ, ਤੁਹਾਨੂੰ ਜਲੰਧਰ ਵੈਸਟ ਤੋਂ ਸ਼੍ਰੋਮਣੀ ਅਕਾਲੀ ਦਲ ਨੂੰ ਮਹਿਜ਼ 2200 ਤੋਂ 2400 ਦੇ ਨੇੜੇ ਤੇੜੇ ਵੋਟ ਪਈ।
ਜੇ ਸਾਨੂੰ ਲਾਲਚ ਹੁੰਦਾ ਜਾਂ ਅਸੀਂ ਨੰਬਰਾਂ ਦੀ ਗੇਮ 'ਚ ਪੈਂਦੇ ਤਾਂ ਅਸੀਂ ਭਾਰਤੀ ਜਨਤਾ ਪਾਰਟੀ ਨਾਲ ਸਾਡਾ ਸਮਝੌਤਾ ਤਾਂ ਕਰਦੇ ਹੀ ਪਏ ਸੀ ਸਾਡੇ ਨਾਲ। ਤੇ ਕਈ ਸਾਡੇ ਪਾਰਟੀ ਦੇ ਕੁਝ ਲੀਡਰ ਸੀ, ਇਹ ਵੀ ਗੱਲ ਕਹਿ ਰਹੇ ਸੀ ਕਿ ਚੋਣ ਨਾ ਲੜੀ ਜਾਵੇ। ਤੇ ਭਗਵੰਤ ਸਿੰਘ ਮਾਨ ਜੀ ਨੇ ਵੀ ਜਿਹੜਾ ਘਰ ਲਿਆ ਉਹ ਕਿਰਾਏ ਤੇ ਲਿਆ, ਪੱਕਾ ਨਹੀਂ ਲਿਆ। ਮਤਲਬ ਕਿਰਾਏ ਤੇ ਲਿਆ ਕਿ ਮੈਂ 15 ਦਿਨ ਵਾਸਤੇ ਹੈਗਾ, ਮੈਂ 15 ਦਿਨਾਂ ਬਾਅਦ ਫਿਰ ਫੁਰ ਹੋ ਜਾਣਾ, ਫਿਰ ਨਹੀਂ ਲੱਭਣਾ। ਜੇ ਤੁਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਵੋਟਾਂ ਪਾ ਕੇ ਜਿਤਾਉਂਦੇ ਹੋ, ਇੱਕ ਤਾਂ ਭਗਵੰਤ ਸਿੰਘ ਮਾਨ ਘਬਰਾ ਜਾਏਗਾ, ਕਾਂਗਰਸ ਵੀ ਘਬਰਾ ਜਾਏਗੀ, ਭਾਰਤੀ ਜਨਤਾ ਪਾਰਟੀ ਵੀ ਘਬਰਾ ਜਾਏਗੀ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ vasda punjab tv, ਮੈਂ ਹਾਂ ਤੁਹਾਡਾ ਦੋਸਤ ਆਕਾਸ਼ ਬੋਪਾਰਾਏ। ਹਰ ਵਾਰ ਦੀ ਤਰ੍ਹਾਂ ਇੱਕ ਵਾਰ ਫਿਰ ਹਾਜ਼ਰ ਹੋਇਆ ਤੁਹਾਡੇ ਵਿਚਕਾਰ ਇੱਕ ਸਿਆਸੀ ਮੁਲਾਕਾਤ ਲੈ ਕੇ। ਜਲੰਧਰ ਵੈਸਟ ਦੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਬੀਬਾ ਸੁਰਜੀਤ ਕੌਰ ਜੀ ਸਾਡੇ ਨਾਲ ਮੌਜੂਦ ਰਹੇ ਨੇ। ਮੈਡਮ, ਸਵਾਗਤ ਹੈ ਵਸਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਜੋ ਪਾਰਟੀ ਨੇ ਟਿਕਟ ਦਿੱਤੀ ਹੈ, ਉਹ ਸਾਡੀ ਸੇਵਾ ਦੇਖ ਕੇ, ਜੋ ਜਥੇਦਾਰ ਪ੍ਰੀਤਮ ਸਿੰਘ ਜੀ ਨੇ ਸੇਵਾ ਕੀਤੀ ਸੀ, ਉਹਨਾਂ ਨੂੰ ਦੇਖ ਕੇ ਹੀ ਸਾਨੂੰ ਉਹਨਾਂ ਨੇ ਟਿਕਟ ਦਿੱਤੀ।
ਚੋਣ ਪ੍ਰਚਾਰ ਕਿਵੇਂ ਚੱਲਦਾ ਪਿਆ?
ਚੋਣ ਪ੍ਰਚਾਰ ਸਾਡਾ ਬਹੁਤ ਵਧੀਆ ਚੱਲ ਰਿਹਾ ਸਾਰੇ।
ਕਿਹੜੇ ਮੁੱਦੇ ਅਹਿਮ ਰਹਿਣਗੇ ਇਸ ਵਾਰ ਚੋਣਾਂ ਵਿੱਚ ਤੁਹਾਡੇ ਲਈ?
ਸਾਡੇ ਮੁੱਦੇ ਇੱਕ ਵਾਟਰ ਸਪਲਾਈ, ਸਫਾਈ ਦਾ, ਜੋ ਵੀ ਅਸੀਂ ਸਾਰੇ ਕੰਮ ਪੂਰੇ ਕਰਾਂਗੇ। ਜੋ ਮੇਰੀਆਂ ਬੀਬੀਆਂ ਭੈਣਾਂ ਨੇ, ਉਹਨਾਂ ਦੇ ਸਾਰੇ ਕੰਮ ਅਸੀਂ ਨਿਭਾਵਾਂਗੇ। ਜੋ ਸਾਨੂੰ ਸੇਵਾ ਮਿਲੀ ਪੂਰੇ ਕਰਾਂਗੇ।
ਸਰ, ਕਿਹੜੇ ਮੁੱਦੇ ਅਹਿਮ ਰਹਿਣਗੇ ਇਸ ਵਾਰ ਚੋਣਾਂ ਵਿੱਚ ਤੁਹਾਡੇ?
ਦੇਖੋ, ਮੁੱਦੇ ਬਹੁਤ ਜ਼ਿਆਦਾ ਨੇ। ਸੜਕਾਂ, ਸੀਵਰੇਜ, ਇਹ ਮੁੱਢਲੀ ਸਹੂਲਤਾਂ ਨੇ, ਪਾਣੀ। ਪਰ ਮੈਂ ਸਮਝਦਾ ਜਿਸ ਤਰ੍ਹਾਂ ਦੀ ਰਾਜਨੀਤੀ ਪਿਛਲੇ 2.5 ਸਾਲਾਂ ਦੇ ਵਿੱਚ ਭਗਵੰਤ ਸਿੰਘ ਮਾਨ aam aadmi party ਦੀ ਸਰਕਾਰ ਨੇ ਕੀਤੀ ਹੈ ਔਰ ਪੰਜਾਬ ਦੇ ਲੋਕਾਂ ਨਾਲ ਬਹੁਤ ਵੱਡਾ ਧੋਖਾ ਕੀਤਾ ਹੈ ਕਿ ਜਿਹੜੇ ਵੱਡੇ ਵੱਡੇ ਵਾਅਦੇ ਸਾਡੀਆਂ ਮਾਵਾਂ ਭੈਣਾਂ ਨਾਲ, ਬਜ਼ੁਰਗਾਂ ਦੇ ਨਾਲ ਕਰਕੇ ਆਏ ਸੀ, ਇੱਕ ਬਦਲਾਅ ਦਾ ਨਾਅਰਾ ਜਿਹੜਾ ਦਿੱਤਾ ਸੀ ਕਿ ਅਸੀਂ ਨਸ਼ਾ ਖਤਮ ਕਰਾਂਗੇ, ਜਿਹੜੇ ਮਹੱਲੇ ਮਹੱਲੇ ਦੇ ਵਿੱਚ ਲਾਟਰੀ ਸਟਾਲ ਖੁੱਲ੍ਹ ਗਏ ਨੇ ਉਹਨਾਂ ਨੂੰ ਅਸੀਂ ਬੰਦ ਕਰਾਵਾਂਗੇ। ਸ਼ਰਾਬ ਦੇ ਠੇਕੇ ਤਾਂ ਪਹਿਲਾਂ ਹੀ ਬਹੁਤ ਜ਼ਿਆਦਾ ਸੀ, ਹੁਣ ਤਾਂ ਇਹਨਾਂ ਦੀ ਗਿਣਤੀ 3 ਗੁਣਾ 4 ਗੁਣਾ ਵਧਾਤੀ। ਹਰ ਸਕੂਲ ਦੇ ਬਾਹਰ ਸ਼ਰਾਬ ਦਾ ਠੇਕਾ ਹੈ, ਹਰ ਮਹੱਲੇ ਦੇ ਬਾਹਰ ਸ਼ਰਾਬ ਦਾ ਠੇਕਾ ਹੈ। ਮਤਲਬ ਮੈਂ ਸਮਝਦਾ ਕਿ ਜੋ ਗੱਲਾਂ ਕਰਕੇ ਆਏ ਸੀ ਬਿਲਕੁਲ ਉਹਦੇ ਉਲਟ ਭਗਵੰਤ ਸਿੰਘ ਮਾਨ ਜੀ ਨੇ ਕੰਮ ਕੀਤੇ ਨੇ। ਮੈਂ ਹਜੇ ਵੀ ਕਹਿੰਦਾ ਕਿ ਹਜੇ ਵੀ ਸਮਾਂ ਹੈ, ਪੰਜਾਬ ਦੇ ਲੋਕਾਂ ਨੇ ਤੁਹਾਨੂੰ ਜਿਹੜੀਆਂ 13-0 ਦੀਆਂ ਤੁਸੀਂ ਗੱਲਾਂ ਕਰਦੇ ਸੀ ਉਹ ਤੁਹਾਨੂੰ 3 ਲਿਆ ਕੇ ਦੇ ਦਿੱਤੀਆਂ। ਮੈਂ ਸਮਝਦਾ 3 ਵੀ ਜਿਹੜੀਆਂ ਜਿੱਤੇ ਨੇ ਉਹਦੇ ਵਿੱਚੋਂ 2 ਸੀਟਾਂ ਬਹੁਤ ਥੋੜ੍ਹੇ ਮਾਰਜਨ ਦੇ ਨਾਲ ਜਿੱਤੇ ਨੇ। ਇੱਕ ਸੀਟ ਦੇ ਵਿੱਚ ਇਹਨਾਂ ਨੂੰ ਸੰਗਰੂਰ ਦੇ ਵਿੱਚ ਚਲੋ ਲੀਡ ਮਿਲੀ ਹੈ, ਪਰ ਮੈਂ ਸਮਝਦਾ ਕਿ ਪੰਜਾਬ ਦੇ ਨਾਲ ਧੋਖਾ ਨਾ ਕਰਨ, ਨਾ ਪੰਜਾਬ ਦੇ ਲੋਕਾਂ ਨਾਲ ਧਰੋਹ ਕਮਾਉਣ, ਕਿਉਂਕਿ ਜਿਹੜਾ ਆਉਣ ਵਾਲਾ ਸਮਾਂ ਹੈ ਇਹ ਨੌਜਵਾਨਾਂ ਦਾ ਹੈ। ਨੌਜਵਾਨਾਂ ਨੂੰ ਪਤਾ ਲੱਗ ਗਿਆ ਕਿ ਸਰਕਾਰ ਨੇ ਕੀ ਕਿਹਾ ਸੀ, ਕੀ ਨਹੀਂ ਕੀਤਾ। ਇਸ ਕਰਕੇ ਜਿਹੜੀ ਕਾਂਗਰਸ ਦੀ ਸਰਕਾਰ ਹੈ, ਠੀਕ ਹੈ, ਸਾਬਕਾ CM Channi ਜੀ ਨੂੰ ਇੱਥੋਂ ਜਿੱਤ ਪ੍ਰਾਪਤ ਹੋਈ ਹੈ, ਮੈਂ ਉਹਨਾਂ ਨੂੰ ਵਧਾਈ ਦਿੰਦਾ। ਪਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ 170 ਕਿਲੋਮੀਟਰ ਤੋਂ ਆ ਕੇ ਤੁਸੀਂ ਇੱਥੋਂ ਜਿੱਤ ਤਾਂ ਗਏ ਹੋ ਅਤੇ ਤੁਸੀਂ ਦੋ ਸੀਟਾਂ 'ਤੇ ਉੱਥੇ ਹਾਰ ਗਏ ਸੀ। ਕੀ ਤੁਸੀਂ ਉਹ ਦੋ ਸੀਟਾਂ 'ਤੇ ਜਿਹੜੇ ਹਾਰੇ ਸੀ, ਜਿਹੜੀਆਂ ਤੁਹਾਡੀਆਂ ਪੱਕੀਆਂ ਸੀਟਾਂ ਸੀ, ਕੀ ਤੁਸੀਂ ਉਹਨਾਂ ਲੋਕਾਂ ਦੀ ਵੀ ਕੋਈ ਜਵਾਬਦੇਹੀ ਜਾਂ ਉਹਨਾਂ ਦੀ ਵੀ ਕੋਈ ਸੇਵਾ ਕਰੋਗੇ ਕਿ ਸਿਰਫ ਜਲੰਧਰ ਵਾਲਿਆਂ ਨਾਲ ਵੀ ਜਿੱਤ ਕੇ ਤੇ ਤੁਸੀਂ ਉੱਥੇ ਚੱਲ ਜਾਓਗੇ ਜਾਂ ਇੱਥੇ ਰਹੋਗੇ? ਅਜੇ ਤੱਕਰ ਵੀ ਉਹਨਾਂ ਨੇ ਆਪਣਾ ਪੱਕਾ ਘਰ ਚੰਨੀ ਜੀ ਨੇ ਜਲੰਧਰ ਨਹੀਂ ਲਿਆ ਅਤੇ ਭਗਵੰਤ ਸਿੰਘ ਮਾਨ ਜੀ ਨੇ ਵੀ ਜਿਹੜਾ ਘਰ ਲਿਆ ਉਹ ਕਿਰਾਏ 'ਤੇ ਲਿਆ, ਪੱਕਾ ਨਹੀਂ ਲਿਆ। ਮਤਲਬ ਕਿਰਾਏ 'ਤੇ ਲਿਆ ਕਿ ਮੈਂ 15 ਦਿਨ ਵਾਸਤੇ ਹੈਗਾ, ਮੈਂ 15 ਦਿਨਾਂ ਬਾਅਦ ਫਿਰ ਫੁਰ ਹੋ ਜਾਣਾ, ਫਿਰ ਨਹੀਂ ਲੱਭਣਾ।
ਇਹ ਗੱਲ ਕਰ ਲਈ ਤੁਸੀਂ ਕਿ ਭਗਵੰਤ ਮਾਨ ਸਾਹਿਬ ਨੇ 13-0 ਦਾ ਦਾਅਵਾ ਕੀਤਾ ਸੀ, ਤੁਹਾਡੀ ਪਾਰਟੀ ਦੇ 10 ਸੀਟਾਂ ਵੀ 13 ਵਿੱਚੋਂ 10 ਸੀਟਾਂ ਤੇ ਜ਼ਮਾਨਤ ਜ਼ਬਤ ਹੋਈ, ਉਹ ਚੀਜ਼ ਨੂੰ ਕਿਵੇਂ ਦੇਖਦੇ ਹੋ?
ਦੇਖੋ, ਅਸੀਂ ਹਜੇ ਤੱਕਰ ਵੀ ਨਾ ਇਸ ਹਾਰ 'ਤੇ ਮੰਥਨ ਕਰ ਰਹੇ ਹਾਂ। ਸੱਚਾਈ ਇਹ ਹੈ ਕਿ ਅਸੀਂ ਕੋਈ ਵਾਅਦਾ ਨਹੀਂ ਕੀਤਾ ਸੀ ਕਿ ਅਸੀਂ ਕਿੰਨੀਆਂ ਸੀਟਾਂ ਲਿਜਾਵਾਂਗੇ। ਠੀਕ ਹੈ, ਲੋਕਾਂ ਨੇ ਇਸ ਵਾਰ ਮੋਦੀ ਨੂੰ ਹਰਾਉਣ ਪਿੱਛੇ ਜਾਂ ਮੋਦੀ ਨੂੰ ਜਿਤਾਉਣ ਪਿੱਛੇ ਜਾਂ ਰਾਹੁਲ ਗਾਂਧੀ ਨੂੰ ਹਰਾਉਣ ਪਿੱਛੇ ਜਾਂ ਰਾਹੁਲ ਗਾਂਧੀ ਨੂੰ ਜਿਤਾਉਣ ਪਿੱਛੇ ਹਰ ਹਰ ਹਲਕਿਆਂ ਦੇ ਵਿੱਚ ਜਾਂ ਲੋਕ ਸਭਾ ਦੀਆਂ ਸੀਟਾਂ ਦੇ ਵਿੱਚ ਉਹਨਾਂ ਨੇ ਵੋਟਾਂ ਪਾਈਆਂ ਨੇ। ਉਹਨਾਂ ਨੇ ਤੀਜੀ ਧਿਰ ਨੂੰ ਬਿਲਕੁਲ ਖਤਮ ਕਰ ਦਿੱਤਾ। ਹਰਿਆਣੇ ਵਿੱਚ ਵੀ ਸੇਮ ਪੋਜੀਸ਼ਨ ਹੋਈ ਹੈ ਜਿੱਦਾਂ ਸਾਡੀ ਹੋਈ ਹੈ। ਅਸੀਂ ਪੰਜਾਬ ਦੇ ਪੰਥ ਦੀ, ਕਿਸਾਨਾਂ ਦੀ, ਕੌਮ ਦੀ ਗੱਲ ਕੀਤੀ ਸੀ। ਕੋਈ ਆਪਾਂ ਇੱਦਾਂ ਦਾ ਵਾਅਦਾ ਨਹੀਂ ਕੀਤਾ ਸੀ ਕਿ ਜਿਹੜਾ ਅਸੀਂ ਪੂਰਾ ਨਾ ਕਰ ਸਕੀਏ। ਜੇ ਸਾਨੂੰ ਲਾਲਚ ਹੁੰਦਾ ਜਾਂ ਅਸੀਂ ਨੰਬਰਾਂ ਦੀ ਗੇਮ ਵਿੱਚ ਪੈਂਦੇ ਤਾਂ ਅਸੀਂ ਭਾਰਤੀ ਜਨਤਾ ਪਾਰਟੀ ਨਾਲ ਸਾਡਾ ਸਮਝੌਤਾ ਤਾਂ ਕਰਦੇ ਹੀ ਪਏ ਸੀ ਸਾਡੇ ਨਾਲ, ਅਤੇ ਸਾਨੂੰ 7-8 ਸੀਟਾਂ ਆਉਂਦੀਆਂ ਪਈਆਂ ਸੀ। ਇਹ ਤਾਂ ਉਹਨਾਂ ਦੀ ਟੀਮ ਵੀ ਸਰਵੇ ਵੀ ਦੇ ਰਹੇ ਸੀ, ਲੋਕੀ ਵੀ ਕਹਿ ਰਹੇ ਸੀ। ਅਤੇ ਹੁਣ ਰਿਜ਼ਲਟ ਤੋਂ ਬਾਅਦ ਵੀ ਤੁਸੀਂ ਦੇਖ ਲਓ ਕਿ ਜੇ ਤੁਸੀਂ ਉਹਨਾਂ ਨੂੰ ਪਲੱਸ ਕਰ ਦਿਓ, 6 ਸੀਟਾਂ ਸਾਡੀਆਂ ਮਿਲਦੀਆਂ ਪਈਆਂ ਸੀ। ਪਰ ਅਸੀਂ ਨੰਬਰ ਦੀ ਗੇਮ 'ਚ ਨਹੀਂ ਪਏ। ਠੀਕ ਹੈ, ਸਾਡਾ ਗ੍ਰਾਫ ਥੱਲੇ ਗਿਆ, ਸਾਡਾ ਵੋਟ ਪ੍ਰਤੀਸ਼ਤ ਘਟਿਆ ਵਾ। ਦੇਖੋ, ਸਰਕਾਰਾਂ ਦੇ ਕੋਲ ਬਹੁਤ ਵੱਡੀ ਮਸ਼ੀਨਰੀ ਹੁੰਦੀ ਹੈ, ਪੈਸਾ ਹੁੰਦਾ, ਸਰਮਾਏਦਾਰ ਹੁੰਦੇ ਨੇ, ਬੜਾ ਕੁਛ ਹੁੰਦਾ। ਸੈਂਟਰ ਦੀ ਸਰਕਾਰ ਹੈ, ਸੂਬੇ ਦੀ ਸਰਕਾਰ ਹੈ ਅਤੇ ਸਾਡੀ ਇੱਕ ਪਾਰਟੀ 104 ਸਾਲ ਪੁਰਾਣੀ ਪਾਰਟੀ ਹੈ, ਸਭ ਤੋਂ ਵੱਡੀ ਪਾਰਟੀ ਮੈਂ ਸਮਝਦਾ, ਕਿਉਂਕਿ ਜਿਹੜੀ ਪਾਰਟੀ ਵੱਡੀ ਪੈਸਿਆਂ ਨਾਲ ਨਹੀਂ ਹੁੰਦੀ, ਜਿਹੜੇ ਸ਼ਹੀਦਾਂ ਨੇ, ਪੁਰਖਿਆਂ ਨੇ ਆਪਣੀਆਂ ਸ਼ਹਾਦਤਾਂ ਦੇ ਕੇ ਪਾਰਟੀ ਨੂੰ ਸਿੰਚਿਆ ਹੋਵੇ ਨਾ ਜੀ, ਉਹ ਪਾਰਟੀ ਹਮੇਸ਼ਾ ਹੀ ਵੱਡੀ ਹੁੰਦੀ ਹੈ। ਇਸ ਕਰਕੇ ਕੌਮ ਦੀ ਪਾਰਟੀ ਹੈ। ਠੀਕ ਹੈ, ਅਸੀਂ ਪਿੱਛੇ ਰਹਿ ਗਏ ਹਾਂ, ਪਰ ਅਸੀਂ ਸਮਝਦੇ ਹਾਂ ਕਿ ਅਸੀਂ ਪੰਜਾਬ ਦੇ ਲੋਕਾਂ ਦੀ ਹਿੱਤਾਂ ਦੀ ਗੱਲ ਕੀਤੀ ਸੀ। ਸਮਾਂ ਆਏਗਾ, ਪਰਮਾਤਮਾ ਕਿਰਪਾ ਕਰੂਗਾ, ਗੁਰੂ ਸਾਹਿਬ ਕਿਰਪਾ ਕਰਨਗੇ, ਸਾਡੀ ਵਾਪਸੀ ਹੋਏਗੀ। ਪਰ ਅਸੀਂ ਕੋਈ ਵੀ ਇੱਦਾਂ ਦਾ ਵਾਅਦਾ ਨਾ ਪਹਿਲਾਂ ਕੀਤਾ ਸੀ, ਨਾ ਆਪਾਂ ਹੁਣ ਕਰ ਰਹੇ ਹਾਂ। ਅਸੀਂ ਹੁਣ ਇਸ ਕਰਕੇ ਕਹਿ ਰਹੇ ਹਾਂ ਕਿ ਇਸ ਜਿਹੜੀ ਵਿਧਾਨ ਸਭਾ ਪੱਛਮ ਦੀ ਸੀਟ ਜਿਹੜੀ ਆਈ ਹੈ, ਉਹ ਬੇਸਿਕਲੀ ਨਾ ਤਾਂ ਸਰਕਾਰ ਟੁੱਟਣੀ ਹੈ ਅਤੇ ਨਾ ਸਰਕਾਰ ਨੂੰ ਕੋਈ ਫਰਕ ਪੈਣਾ। ਪਰ ਇਹਦੇ ਵਿੱਚ ਇਹ ਹੈ ਕਿ ਮੈਂ ਸਮਝਦਾ ਜੇ ਤੁਸੀਂ ਸ਼੍ਰੋਮਣੀ akali dal ਨੂੰ ਵੋਟਾਂ ਪਾ ਕੇ ਜਿਤਾਉਂਦੇ ਹੋ ਤੇ ਮੈਂ ਸਮਝਦਾ ਇੱਕ ਤਾਂ ਭਗਵੰਤ ਸਿੰਘ ਮਾਨ ਘਬਰਾ ਜਾਏਗਾ, ਕਾਂਗਰਸ ਵੀ ਘਬਰਾ ਜਾਏਗੀ, ਭਾਰਤੀ ਜਨਤਾ ਪਾਰਟੀ ਵੀ ਘਬਰਾ ਜਾਏਗੀ, ਕਿਉਂਕਿ ਇਹ ਤਿੰਨਾਂ ਪਾਰਟੀਆਂ ਨੇ ਦਿੱਲੀ ਦੀਆਂ ਪਾਰਟੀਆਂ ਨੇ, ਦਿੱਲੀ ਦੀ ਸਰਕਾਰਾਂ ਤੋਂ ਚੱਲਦੀਆਂ, ਦਿੱਲੀ ਦੇ ਲੀਡਰਾਂ ਤੋਂ ਚੱਲਦੀਆਂ ਨੇ। ਇਹ ਪੰਜਾਬ ਦੀ ਪਾਰਟੀ ਖੇਤਰੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ। ਜੇ ਇਹ ਵਿਧਾਨ ਸਭਾ ਦੀ ਸੀਟ ਅਸੀਂ ਜਿੱਤਦੇ ਹਾਂ, ਜੇ ਲੋਕੀ ਸਾਡੇ 'ਤੇ ਵਿਸ਼ਵਾਸ ਕਰਦੇ ਨੇ, ਲੋਕੀ ਸਾਡੀ ਝੋਲੀ ਪਾਉਂਦੇ ਨੇ, ਤੇ ਮੈਂ ਸਮਝਦਾ ਇੱਕ ਬਹੁਤ ਚੰਗਾ ਮੈਸੇਜ ਪੰਜਾਬ ਦੇ ਵਿੱਚ ਜਾਏਗਾ ਕਿ ਖੇਤਰੀ ਪਾਰਟੀ ਨੂੰ, ਕੌਮ ਦੀ ਪਾਰਟੀ ਨੂੰ ਪਾਰਟੀ ਪਿਆਰ ਕਰਨ ਲੱਗ ਗਏ। 15 ਦਿਨਾਂ ਦੇ ਵਿੱਚ ਹੀ ਮੈਂ ਸਮਝਦਾ ਇੱਕ ਵਾਪਸੀ ਹੋ ਜਾਏਗੀ।
ਤੁਹਾਡਾ ਮੁਕਾਬਲਾ ਕਿਹੜੀ ਪਾਰਟੀ ਨਾਲ?
ਦੇਖੋ ਜੀ, ਮੁਕਾਬਲਾ ਤਾਂ ਸਾਰਿਆਂ ਨਾਲ ਹੀ ਹੈ ਜੀ। ਮੈਂ ਤਾਂ ਸਮਝਦਾ ਜਿਹੜੇ ਆਜ਼ਾਦ ਵੀ ਘਰੋਂ ਨਿਕਲਦੇ ਨੇ ਰੋਜ਼ ਸਵੇਰੇ ਸ਼ਾਮੀ, ਉਹ ਵੀ ਇਹ ਜਿੱਤ ਦਾ ਦਾਅਵਾ ਕਰਦੇ ਨੇ। ਮੈਂ ਕੋਈ ਦਾਅਵਾ ਨਹੀਂ ਕਰਦਾ, ਪਰ ਮੈਂ ਇੰਨਾ ਕਹਿਣਾ ਚਾਹੁੰਦਾ ਤੁਹਾਡੇ ਚੈਨਲ ਦੇ ਥਰੂ ਕਿ ਅਸੀਂ ਘਰ ਘਰ ਜਾਵਾਂਗੇ, ਹੱਥ ਜੋੜਾਂਗੇ। ਦੇਖੋ, ਨਾ ਤਾਂ ਸਾਡੇ ਕੋਲ ਬਹੁਤਾ ਪੈਸਾ, ਨਾ ਅਸੀਂ ਸ਼ਰਾਬ ਵੰਡਣੀ ਹੈ, ਨਾ ਅਸੀਂ ਪੈਸਾ ਵੰਡਣਾ, ਨਾ ਸਾਡੇ ਕੋਲ ਬਹੁਤ ਵੱਡਾ ਲਾਅ ਲਸ਼ਕਰ ਹੈਗਾ, ਨਾ ਹੀ ਸਾਡੇ ਕੋਲ ਜਿਹੜਾ ਦੇਸ਼ ਦਾ ਚੌਥਾ ਥੰਮ੍ਹ ਹੈ ਮੀਡੀਆ, ਉਹ ਹੈਗਾ, ਕਿਉਂਕਿ ਜਿੰਨੇ ਵੱਡੇ ਵੱਡੇ ਚੈਨਲ ਨੇ ਸਾਰੇ ਹੀ ਸਰਕਾਰਾਂ ਦੇ ਕੋਲ ਬੱਝੇ ਹੋਏ ਨੇ, ਉਹਨਾਂ ਦੀ ਗੱਲ ਹੀ ਕਰਦੇ, ਸਾਡੀ ਕਿਤੇ ਕੋਈ ਗੱਲ ਨਹੀਂ ਕਰਦਾ। ਇਸ ਕਰਕੇ ਅਸੀਂ ਹਰ ਇੱਕ ਘਰ ਕੋਲ ਜਾ ਕੇ ਹੱਥ ਜੋੜਾਂਗੇ, ਬੇਨਤੀ ਕਰਾਂਗੇ ਕਿ ਇਸ ਵਾਰ ਵੋਟ ਹੈ ਜਿਹੜੀ ਸ਼੍ਰੋਮਣੀ ਅਕਾਲੀ ਦਲ ਨੂੰ ਤੱਕੜੀ ਚੋਣ ਨਿਸ਼ਾਨ 'ਤੇ ਪਾਈ ਜਾਵੇ।
ਜੇ ਗੱਲ ਕਰ ਲਈਏ lok sabha 2024 ਦੀ ਗੱਲ ਕਰ ਲਈਏ, ਤੁਹਾਨੂੰ ਜਲੰਧਰ ਵੈਸਟ ਤੋਂ ਸ਼੍ਰੋਮਣੀ ਅਕਾਲੀ ਦਲ ਨੂੰ ਮਹਿਜ਼ 2200 ਤੋਂ 2400 ਦੇ ਨੇੜੇ ਤੇੜੇ ਵੋਟ ਪਈ ਸੀ। ਇਸ ਵਾਰ ਕਿ ਵੋਟ ਨੂੰ ਲੀਡ ਨੂੰ ਅੱਗੇ ਵਧਾਓਗੇ?
ਦੇਖੋ, ਮੈਂ ਤਾਂ ਸਮਝਦਾ ਕਿ ਅਸੀਂ ਜੋ ਸਾਨੂੰ ਪਿੱਛੇ ਹੁਣ 15 ਦਿਨ ਪਹਿਲਾਂ ਹੀ ਜੋ ਸਾਡੀਆਂ ਵਿਧਾਨ ਸਭਾ ਹਲਕਿਆਂ ਦੇ ਵਿੱਚ ਬਹੁਤ ਮਾੜੀ ਕਾਰਗੁਜ਼ਾਰੀ ਸੀ ਮੈਂ ਸਮਝਦਾ, ਅਤੇ ਕਈ ਸਾਡੇ ਪਾਰਟੀ ਦੇ ਕੁਛ ਲੀਡਰ ਸੀ ਇਹ ਵੀ ਗੱਲ ਕਹਿ ਰਹੇ ਸੀ ਕਿ ਚੋਣ ਨਾ ਲੜੀ ਜਾਵੇ, ਪਰ ਮੈਂ ਸਮਝਦਾ ਕਿ ਇੱਕ ਲੜ ਕੇ ਹਾਰ ਜਾਣਾ ਅਤੇ ਇੱਕ ਪਹਿਲਾਂ ਹੀ ਹਾਰ ਮੰਨ ਲੈਣੀ ਬਹੁਤ ਵੱਡਾ ਫਰਕ ਹੁੰਦਾ। ਅਤੇ ਮੈਂ ਸਮਝਦਾ ਕਿ ਅਸੀਂ ਲੋਕਾਂ ਤੱਕ ਪਹੁੰਚ ਕਰ ਰਹੇ ਹਾਂ, ਹਰ ਪਰਿਵਾਰ ਦੇ ਕੋਲ ਜਾ ਰਹੇ ਹਾਂ, ਔਰ ਮੈਂ ਸਮਝਦਾ ਕਿ ਲੋਕੀ ਸਾਨੂੰ ਇਸ ਵਾਰ ਮਾਣ ਸਤਿਕਾਰ ਅਤੇ ਚੰਗੀਆਂ ਵੋਟਾਂ ਪਾਉਣਗੇ।
ਨਾ ਲੜਨ ਦਾ ਕਾਰਨ ਕੀ ਸੀਗਾ? ਕਿਹੜੀ ਕਿਹੜੀ ਗੱਲ ਮਨਾ ਕਰ ਰਹੇ ਪਾਰਟੀ?
ਉਹ ਇਸ ਕਰਕੇ ਕੁਛ ਲੋਕਲ ਲੀਡਰਸ਼ਿਪ, ਹਾਈ ਕਮਾਨ ਨਹੀਂ, ਲੋਕਲ ਲੀਡਰਸ਼ਿਪ ਦੇ ਕੁਛ ਬੰਦੇ ਇਹ ਗੱਲ ਕਹਿ ਰਹੇ ਸੀ ਕਿ ਸਾਨੂੰ ਮੰਥਨ ਕਰਨਾ ਚਾਹੀਦਾ, ਸਾਨੂੰ ਵੋਟ ਕਿਉਂ ਘੱਟ ਪਈ ਹੈ। ਅਤੇ ਮੈਂ ਸਮਝਦਾ ਕਿ ਠੀਕ ਹੈ ਵੋਟ ਘੱਟ ਪਈ ਹੈ, ਪਰ ਕੋਈ ਗੱਲ ਨਹੀਂ। ਮੈਂ ਸਮਝਦਾ ਕਿ ਇਹ ਵੋਟ ਪਈ ਸੀ ਮੋਦੀ ਨੂੰ ਹਰਾਉਣ ਵਾਸਤੇ ਜਾਂ ਮੋਦੀ ਨੂੰ ਜਿਤਾਉਣ ਵਾਸਤੇ, ਜਿਹੜੀ ਮੈਂ ਤੁਹਾਨੂੰ ਗੱਲ ਪਹਿਲਾਂ ਕਹੀ ਹੈ, ਜਾਂ ਕਾਂਗਰਸ ਨੂੰ ਜਿਤਾਓ ਅਤੇ ਜਾਂ ਕਾਂਗਰਸ ਨੂੰ ਹਰਾਓ। ਉਹਦੇ 'ਚ ਤੀਜੀ ਧਿਰ ਨੂੰ ਰੱਖਿਆ ਨਹੀਂ। ਅਗਰ ਉਹ ਤੀਜੀ ਧਿਰ ਨੂੰ ਵੋਟ ਪਾਉਂਦੇ ਤਾਂ ਹੋ ਸਕਦਾ ਕਿ ਕੁਛ ਸੀਟਾਂ ਦਾ ਫਰਕ ਪੈ ਜਾਂਦਾ, ਪਰ ਮੈਂ ਸਮਝਦਾ ਕਿ ਲੋਕੀ ਸਮਝਦਾਰ ਨੇ। ਆਹ ਸੀਟ ਨੇ ਨਾ ਤਾਂ ਮੋਦੀ ਦੀ ਕੁਰਸੀ ਨੂੰ ਹਿਲਾਉਣਾ ਤਾਂ ਨਾ ਹੀ ਰਾਹੁਲ ਗਾਂਧੀ ਨੂੰ ਪ੍ਰਧਾਨ ਮੰਤਰੀ ਬਣਾ ਦੇਣਾ। ਇਸ ਕਰਕੇ ਮੈਂ ਸਮਝਦਾ ਕਿ ਪੰਜਾਬ ਦੀ ਖੇਤਰੀ ਪਾਰਟੀ ਹੈ, ਪੰਜਾਬ ਦੇ ਲੋਕਾਂ ਦੇ ਲਈ ਬਹੁਤ ਕੰਮ ਕੀਤਾ ਸ਼੍ਰੋਮਣੀ ਅਕਾਲੀ ਦਲ ਨੇ, ਔਰ ਹਰ ਇੱਕ ਬੰਦਾ ਇਹ ਗੱਲ ਕਹਿੰਦਾ ਕਿ ਜੇ ਪੰਜਾਬ ਦਾ ਵਿਕਾਸ ਹੋਇਆ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਹੋਇਆ। ਅਤੇ ਮੈਂ ਸਮਝਦਾ ਕਿ ਆਪਾਂ ਵਿਕਾਸ ਦੇ ਨਾਂ 'ਤੇ, ਆਪਾਂ ਕਹਿ ਲਓ ਕੌਮ ਦੇ ਨਾਂ 'ਤੇ, ਸਿੱਖ ਪੰਥ ਦੇ ਨਾਂ 'ਤੇ, ਕਿਸਾਨਾਂ ਵਾਸਤੇ ਇੱਕ ਇੱਕ ਵੋਟ ਸ਼੍ਰੋਮਣੀ ਅਕਾਲੀ ਦਲ ਬੀਬੀ ਸੁਰਜੀਤ ਕੌਰ ਨੂੰ ਤੱਕੜੀ ਚੋਣ ਨਿਸ਼ਾਨ 'ਤੇ ਪਾਈਏ।
ਮੈਡਮ, ਜਲੰਧਰ ਵੈਸਟ ਦੇ ਲੋਕਾਂ ਨੂੰ ਤੇ ਵੋਟਰਾਂ ਨੂੰ ਕੀ ਸੰਦੇਸ਼ ਦਿਓ?
ਹਾਂਜੀ,
ਸੰਦੇਸ਼ ਕੀ ਦਿਓਗੇ?
ਸੰਦੇਸ਼ ਇਹੀ ਹੈ ਵੀ ਸਾਡੀ ਪਾਰਟੀ ਨੂੰ ਜਿਤਾਓ, ਵੋਟਾਂ ਪਾਓ, ਅਸੀਂ ਤੁਹਾਡੇ ਨਾਲ ਆ, ਜੋ ਸੇਵਾ ਲਾਓਗੇ ਅਸੀਂ ਕਰਾਂਗੇ।
ਧੰਨਵਾਦ ਜੀ। ਇਹ ਸਨ ਮੌਜੂਦ ਹਲਕਾ ਵੈਸਟ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਬੀਬਾ ਸੁਰਜੀਤ ਕੌਰ ਜੀ, ਜੀ ਵਿਸ਼ੇਸ਼ ਗੱਲਬਾਤ ਕੀਤੀ ਹੈ। ਨਤੀਜੇ ਕਿਉਂਕਿ ਸਮਾਂ ਦੱਸੇਗਾ। ਕੈਮਰਾਮੈਨ ਹਿਮਾਂਸ਼ੂ ਦੇ ਨਾਲ ਮੈਂ ਆਕਾਸ਼ ਬੋਪਾਰਾਏ, ਜਲੰਧਰ ਵੈਸਟ। ਧੰਨਵਾਦ ਜੀ।